ਲੈ ਵੀ ਬੁਲਟ, ਜਦੋਂ ਬਾਪੂ ਦਾ ਪਤਾ ਲੱਗਿਆ ਨਾ, ਸੱਚੀ ਮਨ ਇੰਨਾ ਕੁ ਉਦਾਸ ਹੋਇਆ। ਜਲਾਲਪੁਰੀਏ ਪਾਲੇ ਦੀ ਪੋਸਟ ਪੜ੍ਹੀ, ਮੈਂ ਕਿਹਾ ਯਾਰ ਆਹੀ ਤੇ ਬਾਪੂ ਦਾ ਇੱਕ ਸੁਪਨਾ ਸੀਗਾ ਵੀ ਪੋਤਾ ਕੈਨੇਡਾ ਕੱਪ ਦਾ ਬੈਸਟ ਨਿਕਲ ਗਿਆ ਤੇ ਉਹਨੂੰ ਬੜੇ ਸ਼ਾਨੋ ਸ਼ੌਕਤ ਨਾਲ ਲੈ ਕੇ ਆਵਾਂਗੇ। ਪਰ ਨੌਜਵਾਨਾਂ, ਹੌਸਲਾ ਨਹੀਂ ਹਾਰਨਾ। ਜਿਵੇਂ ਬਾਪੂ ਪਹਿਲਾਂ ਪੁੱਜਦਾ ਰਿਹਾ ਨਾ, ਅੱਜ ਵੀ ਬਾਪੂ ਤੇਰੇ ਨਾਲ ਹੀ ਆ। ਜਿਨ੍ਹਾਂ ਨੇ, ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਹੱਥੀਂ ਪਾਲਿਆ ਹੋਵੇ, ਇੱਥੇ ਤੋਰਿਆ ਹੋਵੇ ਤੇ ਇੱਥੋਂ ਤੱਕ ਲੈ ਕੇ ਆਂਦਾ ਹੋਵੇ, ਉਹ ਕਦੇ ਸਾਥ ਨਹੀਂ ਛੱਡਦੇ ਹੁੰਦੇ। ਇਹ ਦੁਨੀਆਦਾਰੀ ਹੈ, ਆਪਾਂ ਜਾਣਾ ਸਾਰਿਆਂ ਨੇ ਹੈ, ਪਰ ਤੂੰ ਉਹ ਯੋਧਾ ਹੈ, ਤੂੰ ਆਪਦੇ ਬਾਪ ਦਾ ਤੇ ਨਾਂ ਰੋਸ਼ਨ ਕੀਤਾ ਹੀ ਕੀਤਾ ਹੈ। ਔਰ ਜਿੱਥੇ ਵੀ ਦੁਨੀਆ ਦੀ kabaddi ਦੇ ਵਿੱਚ ਗੱਲ ਚੱਲੂਗੀ ਤੇ ਉੱਥੇ ਸਰਦਾਰ ਤਰਸੇਮ ਸਿੰਘ ਭੰਡਾਲ ਦਾ ਨਾਂ ਜਿਹੜਾ ਹੈ ਉਹ ਬੁਲਟ ਦੇ ਬਰਾਬਰ ਬੋਲਿਆ ਜਾਊਗਾ ਮੇਰੇ ਵੀਰੋ। ਇਹ ਸਤਿਕਾਰ ਤੂੰ ਆਪਦੇ ਦਾਦੇ ਨੂੰ ਦਿੱਤਾ ਹੈ। ਇੱਕ ਵਾਰੀ ਜ਼ੋਰਦਾਰ ਤਾੜੀਆਂ ਸਰਦਾਰ ਤਰਸੇਮ ਸਿੰਘ ਭੰਡਾਲ ਦੇ ਨਾਂ ਤੇ ਵੀ ਜ਼ੋਰਦਾਰ ਤਾੜੀਆਂ ਮਾਰ ਦਈਏ ਮੇਰੇ ਵੀਰੋ, ਕਿਉਂਕਿ ਜਦੋਂ ਪੋਤਾ ਖੇਡਦਾ ਤੇ ਬਾਪੂ ਚੋਰੀ ਗੱਡੀ ਲੈ ਕੇ ਪੁੱਜਦਾ ਸੀਗਾ। ਔਰ ਅੱਜ ਵੀ ਨੌਜਵਾਨਾਂ, ਮੈਨੂੰ ਪਤਾ ਹੈ, ਮੈਂ ਤੇਰੇ ਦਿਲ ਦੀ ਉਹ ਜਿਹੜੀ ਰਮਜ ਹੈ, ਜੋ ਤੇਰੇ ਦਿਲ ਦੀ ਉਦਾਸੀ ਹੈ, ਉਹ ਮੈਂ ਸਮਝ ਸਕਦਾ ਹਾਂ। ਪਰ ਨੌਜਵਾਨਾਂ, ਹੌਸਲਾ ਨਹੀਂ ਹਾਰਨਾ। ਗੁਰੂ ਸਾਹਿਬ ਨੇ ਸਾਰਿਆਂ ਨੇ ਆਪਣੇ ਆਪ ਤੇ ਬਿਤਾਈਆਂ ਨੇ ਇਹ ਗੱਲਾਂ। ਸੋ ਜੋ ਆਇਆ ਸਾਰਿਆਂ ਨੇ ਜਾਣਾ ਹੈ, ਪਰ ਬਾਪੂ ਤਰਸੇਮ ਸਿੰਘ ਭੰਡਾਲ ਦਾ ਜਿਹੜਾ ਨਾਂ ਹੈ ਉਹ ਤੂੰ ਨੌਜਵਾਨ ਹੈ, ਉਹ ਜਿਵੇਂ ਕਹਿੰਦਾ ਨਾ ਵੀ ਤਾਰਾ ਚਮਕਦਾ ਹੁੰਦਾ ਹੈ, ਉਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਮਕੂਗਾ ਔਰ ਚਮਕਦਾ ਰਿਹਾ। ਸਤਿਕਾਰ ਹੈ ਤੇਰਾ ਹਰਮਨ, ਬਹੁਤ ਬਹੁਤ ਧੰਨਵਾਦ। ਖੀਰਾਂ ਵਾਲੀ ਬੁਲਟ ਦੇ ਲਈ ਇੱਕ ਵਾਰੀ ਫੇਰ ਤਾੜੀਆਂ ਮਾਰ ਕੇ ਹੌਸਲਾ ਦੇ ਦਈਏ, ਸਤਿਕਾਰ ਕਰੀਏ ਇਹਨਾਂ kabaddi ਦੇ ਖਿਡਾਰੀਆਂ ਦਾ।